ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹਨਾਂ ਦਾ ਵਰਕ ਹਾਲੇ ਕੰਪਲੀਟ ਨਹੀਂ ਹੋਇਆ। ਇਹ ਸਟੱਫ ਤੇ ਨਾਲ ਦੇ ਹੀ ਜਿਹੜਾ ਹੈਗਾ ਸੂਟ ਦੇ ਕਲਰ ਨਾਲ ਦੇ ਥ੍ਰੈਡ ਦਾ ਵਰਕ ਹੋ ਰਿਹਾ। ਜਦੋਂ ਕੰਪਲੀਟ ਹੋ ਗਿਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹਾਂਜੀ, ਤਾਂ ਇੱਕ ਇਹ ਹੋਰ ਜਿਹੜਾ ਸੂਟ ਹੈ, ਇਹ ਦਿਖਾਇਆ ਸੀ ਤੁਹਾਨੂੰ, ਪਰ ਇਹਦੀ ਪੂਰੀ ਲੁੱਕ ਹੈ ਜਿਹੜੀ ਆਪਾਂ ਡਮੀ ਤੇ ਪਾ ਕੇ ਸ਼ੋਅ ਕੀਤੀ ਹੈ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਉੱਦਾਂ ਸ਼ੋਅ ਕੀਤਾ ਸੀ। ਹਾਂਜੀ, ਤਾਂ ਆਪਾਂ ਤੁਹਾਡੇ ਨਾਲ ਗੱਲ ਕਰਨੀ ਸੀ ਇਹ ਸਟੱਫ ਬਾਰੇ। ਜਿਵੇਂ ਹੁਣ ਬਰਬਰੀ ਦੇ ਸੂਟ ਆਏ ਸੀਗੇ ਜੀ, ਬਰਬਰੀ ਸਿਲਕ ਆ ਗਿਆ, ਬਰਬਰੀ ਕਾਟਨ ਆ ਗਈ, ਹੈ ਨਾ। ਤਾਂ ਜਿਹੜਾ ਇਹ ਵਾਲਾ ਸਟੱਫ ਹੈ, ਇਹ ਬਰਬਰੀ ਪਸਮੀਨਾ, ਬਹੁਤ ਹੀ ਸੋਹਣਾ ਜਿਹਾ ਜਿਹੜਾ ਸਟੱਫ ਹੈ। ਮੈਂ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਦੇਖੋ ਬਹੁਤ ਵਧੀਆ ਸਟੱਫ ਹੈ। ਜਿਵੇਂ ਪਸ਼ਮੀਨਾ ਹੁੰਦਾ ਜੀ, ਸਿਰਫ ਉਸੇ ਤਰ੍ਹਾਂ ਹੀ ਇਹ, ਬਿਲਕੁਲ ਜਿਵੇਂ ਹੀ ਉੱਦਾਂ ਹੀ ਆ। ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ, ਇਹ new ਸਟੱਫ ਹੈ ਜੀ, ਇਹ ਆਰੀਅਨ ਦਾ ਰਹੂਗਾ, ਆਰੀਅਨ ਦਾ ਬ੍ਰਾਂਡ ਆ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਆਪਾਂ ਡੁਪਲੀਕੇਟ ਨਹੀਂ ਰੱਖਦੇ ਜੀ। ਆਰੀਅਨ ਦਾ ਜਿਹੜਾ ਹੈਗਾ ਉਹ ਬ੍ਰਾਂਡ ਰਹੂਗਾ, ਸਟੈਂਪ ਲੱਗੀ ਹੋਊਗੀ। ਇਹ ਵਾਲੀ ਟੋਨ ਹੈ। ਇਹਦੇ 'ਚ ਫਿਲਹਾਲ ਆਪਾਂ ਨੂੰ ਇਹ ਵਾਲੇ ਕਲਰ ਹੀ ਮਿਲੇ ਆ, ਬਸ ਲਿਮਟਿਡ ਜਿਹਾ ਸਟਾਕ ਆ। ਤੇ ਇਹ ਤੁਸੀਂ ਸਾਡੇ WhatsApp 'ਤੇ ਮੈਸੇਜ ਕਰ ਸਕਦੇ ਹੋ, ਜਿਨ੍ਹਾਂ ਵੀ ਭੈਣਾਂ ਨੇ ਲੈਣੇ ਹੋਣ। ਪਲੇਨ ਲੈਣਾ, ਪਲੇਨ ਲੈ ਸਕਦੇ ਹੋ ਜੀ। ਜੇ ਤੁਸੀਂ ਵਰਕ ਕਰਵਾ ਕੇ ਲੈਣਾ ਤਾਂ ਵਰਕ ਕਰਵਾ ਕੇ ਲੈ ਸਕਦੇ ਹੋ। ਇੱਕ ਇਹ ਰਾਣੀ ਸ਼ੇਡ ਰਹੂਗਾ। ਬਹੁਤ ਹੀ ਸੋਹਣੇ ਸੂਟ ਬਣਦੇ ਆ ਜੀ ਇਹ ਡੇਲੀ ਵੀਅਰ ਵਾਲੇ। ਇਹ ਵਾਲਾ ਪੀਕੌਕ ਸ਼ੇਡ ਰਹੂਗੀ। ਇੱਕ ਇਹ ਵਾਲਾ ਰਸਟ ਟੋਨ ਜੀ ਆ ਗਈ, ਡਾਰਕ ਰਸਟ ਟੋਨ ਆ, ਲਾਈਟ ਆ ਗਈ, ਇਹ ਡਾਰਕ ਆ ਗਈ। ਬਹੁਤ ਹੀ ਵਧੀਆ ਸਟੱਫ ਹੈ, ਬਿਲਕੁਲ ਜਿਹੜਾ ਪਸ਼ਮੀਨੇ ਦੀ ਤਰ੍ਹਾਂ। ਇਹਦੇ ਵਿੱਚ ਸਗੋਂ ਸ਼ਾਈਨਿੰਗ ਆ ਜੀ, ਪਸ਼ਮੀਨੇ 'ਚ ਸ਼ਾਈਨਿੰਗ ਨਹੀਂ ਹੁੰਦੀ, ਇਹ 'ਚ ਹਲਕੀ ਜਿਹੀ ਸ਼ਾਈਨਿੰਗ ਆ। ਬਹੁਤ ਹੀ ਵਧੀਆ, ਜਿਹੜਾ ਪਾਰਟੀ ਵੀਅਰ ਸੂਟ ਵੀ ਬਣਦਾ ਜੀ। ਇਹ 'ਤੇ ਵਰਕ ਕਰਵਾ ਕੇ ਆਪਾਂ ਪਾਰਟੀ ਵੀਅਰ ਸੂਟ ਵੀ ਬਣਾ ਸਕਦੇ ਹਾਂ ਇਹਨੂੰ। ਇਹਦੇ ਤੁਸੀਂ ਜਿਹੜਾ ਹੈਗਾ ਜਰੀ ਨਾਲ ਵੀ ਐਡ ਕਰ ਸਕਦੇ ਹੋ, ਇਹਦੇ 'ਤੇ ਵਰਕ ਥ੍ਰੈਡ ਵੀ ਵਰਕ ਕਰਵਾ ਸਕਦੇ ਹੋ। ਤੁਸੀਂ ਪਲੇਨ ਲੈਣਾ, ਪਲੇਨ ਲੈ ਕੇ ਵਰਕ ਕਰਵਾ ਸਕਦੇ ਹੋ ਸਾਡੇ ਤੋਂ। ਜੇ ਉੱਦਾਂ ਪਲੇਨ ਮੰਗਵਾਉਣਾ, ਉਹ ਵੀ ਮੰਗਵਾ ਸਕਦੇ ਹੋ।
WhatsApp ਤੇ ਤੁਸੀਂ ਮੈਸੇਜ ਕਰ ਦਿਓ ਵੀ ਤੁਹਾਨੂੰ ਕਿਹੜਾ ਵਾਲਾ ਕਲਰ ਚਾਹੀਦਾ। ਸਕਰੀਨਸ਼ਾਟ ਭੇਜ ਕੇ ਸਕਰੀਨਸ਼ਾਟ ਲੈ ਲਿਓ ਤੁਸੀਂ ਤੇ ਕਿਹੜੇ ਵਾਲਾ ਕਲਰ ਤੁਹਾਨੂੰ ਚਾਹੀਦਾ। ਫਿਲਹਾਲ ਮੇਰੇ ਕੋਲ ਇਹੀ ਕਲਰ ਨੇ ਜੀ। ਇਹ ਜਿਹੜਾ ਹੈਗਾ ਗਾ ਇੱਕ ਸੂਟ ਰਹਿ ਗਿਆ, ਇਹ 'ਚੋਂ ਸੇਲ ਹੋ ਗਏ ਆ। ਇਹ ਵਾਲੇ ਜਿਹੜੇ ਚਾਰ ਕਲਰ ਮੇਰੇ ਕੋਲ ਹੈਗੇ ਨੇ ਫਿਲਹਾਲ, ਇਹਨਾਂ 'ਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ। ਤਿੰਨ ਤਿੰਨ ਸੂਟ ਰਹਿਣੇ ਇਹਦੇ ਵਿੱਚ, 15 ਮੀਟਰ ਦਾ ਹੁੰਦਾ ਇਹ ਕੱਟ, ਤਿੰਨ ਸੂਟ ਰਹਿਣਗੇ ਇਹਦੇ ਵਿੱਚ। ਜਿਹੜੀ ਭੈਣ ਦਾ ਪਹਿਲਾਂ ਮੈਸੇਜ ਆਇਆ, ਪੇਮੈਂਟ ਆ ਗਈ, ਉਹਦੀ ਆਪਾਂ ਬੁਕਿੰਗ ਕਰ ਲਾਂਗੇ ਜੀ। ਤੇ ਤੁਸੀਂ ਆਪਣਾ ਡਿਜ਼ਾਈਨ ਭੇਜ ਦਿਓ। ਜੇ ਤੁਹਾਨੂੰ ਸਾਡਾ ਕੋਈ ਡਿਜ਼ਾਈਨ ਪਸੰਦ ਆ WhatsApp 'ਤੇ, ਤਾਂ ਤੁਸੀਂ ਉਹ ਵੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਪਿਕ ਕਲੀਅਰ ਹੋਵੇ, ਸਾਡਾ ਡਿਜ਼ਾਈਨ ਹੋਵੇ ਤਾਂ ਉਹ ਤਾਂ ਕਲੀਅਰ ਹੋਊਗੀ ਜੀ। ਜੇ ਤੁਹਾਡਾ ਡਿਜ਼ਾਈਨ ਹੋਊਗਾ ਤਾਂ ਉਹਦੀ ਪਿਕ ਜਾਂ ਵੀਡੀਓ ਕਲੀਅਰ ਹੋਵੇ, ਠੀਕ ਹੈ ਜੀ। ਉਹ ਤੁਸੀਂ ਦੱਸ ਦਿਓ ਕਿ ਕਿਹੜਾ ਡਿਜ਼ਾਈਨ ਪਵਾਉਣਾ। ਕਿਸੇ ਵੀ ਸਟੱਫ 'ਤੇ ਜਿਹੜਾ ਵੀ ਡਿਜ਼ਾਈਨ ਹੋਊਗਾ, ਉਹ ਇਹਦੇ 'ਤੇ ਪੈ ਸਕਦਾ। ਬਹੁਤ ਹੀ ਵਧੀਆ ਸਟੱਫ ਹੈ, ਇੱਕ ਵਾਰੀ ਤੁਸੀਂ ਵਰਤ ਕੇ ਜ਼ਰੂਰ ਦੇਖੋ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਵਰਕ ਦਾ ਵੀ ਤੇ ਜਿਹੜਾ ਕਹਿੰਦੇ ਹੁੰਦੇ ਹਨਾ ਵੀ ਸਟੱਫ ਦਾ ਵੀ ਪਤਾ ਲੱਗ ਸਕੇ। ਅੱਜ ਵਾਲੇ ਸਾਨੂੰ ਸਾਡੇ ਸੂਟ ਇਹ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਇੱਕ ਹੋਰ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।